ਠੀਕ ਹੈ, ਹੋਤੀ ਮਰਦਾਨ ਪਾਕਿਸਤਾਨ ਵਾਲਿਆਂ ਕੋਲ, ਯਮੁਨਾ ਪਾਰ। ਤੇ ਤੁਹਾਨੂੰ ਮੈਂ ਦੱਸਾਂ, ਜੋ ਕੁਝ ਵੀ ਮੈਂ ਸਿੱਖਿਆ ਨਾ, ਮੇਰੇ ਗੁਰੂਆਂ ਨੇ ਮੇਰੇ ਉੱਤੇ ਬੜੀ ਕਿਰਪਾ ਕੀਤੀ ਹੈ ਇਹਨਾਂ ਚੀਜ਼ਾਂ ਉੱਤੇ, ਬੜੀ ਮਿਹਰਬਾਨੀ ਹੋਈ ਹੈ। ਪਰ ਤੁਸੀਂ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਮੈਂ ਸੇਵਾਦਾਰ ਤੋਂ ਲੈ ਕੇ ਉੱਥੇ ਤੱਕ, ਜਿੱਥੇ ਜਿੱਥੇ ਤੱਕ ਲੋਕਾਂ ਦੀ ਉਮੀਦ ਨਹੀਂ ਨਾ ਪਹੁੰਚਣ ਦੀ, ਉੱਥੇ ਤੱਕ ਪਹੁੰਚਿਆ ਮੈਂ। 5 ਸਾਲ, 3-5 ਸਾਲ ਤਾਂ ਮੈਂ ਹੇਮਕੁੰਟ ਸਾਹਿਬ ਵੀ ਲਾ ਕੇ ਆਇਆ। ਉੱਥੇ ਵੀ ਮੈਂ ਸੇਵਾਦਾਰ ਤੋਂ ਲੈ ਕੇ ਉੱਪਰ ਤੱਕ ਮੁਕਾਮ ਤੱਕ ਗਿਆ ਹਾਂ। ਹਾਂ, ਹੋ ਸਕਦਾ ਹੈ ਮੇਰੇ ਜੀਵਨ ਦੇ ਵਿੱਚ ਅਨੇਕਾਂ ਪ੍ਰਕਾਰ ਦੀਆਂ ਕਮੀਆਂ ਹੋਣਗੀਆਂ, ਪਰ ਮੈਂ ਸੰਘਰਸ਼ ਕੀਤਾ ਹੈ ਨਾ। ਤੁਸੀਂ ਤਾਂ ਆਪਣੇ ਭਰਾਵਾਂ ਨੂੰ ਹੀ ਤੁਸੀਂ ਮਾਰੀ ਜਾਂਦੇ ਹੋ, ਕੁੱਟੀ ਜਾਂਦੇ ਹੋ ਆਪਣੇ ਭਰਾਵਾਂ ਨੂੰ ਹੀ ਤੁਸੀਂ। ਉਹ ਭਾਈ, ਉਹ ਲਾਲ ਕਿਲੇ ਤੇ ਕਿਉਂ ਚਲੇ ਗਏ? ਉਹ ਲਾਲ ਕਿਲੇ ਚ ਆਤੰਕਵਾਦੀ, ਉਹ ਗੱਦਾਰ, ਉਹ ਫਲਾਣਾ, ਉਹ ਢਮਕਾਣਾ। ਤੁਸੀਂ ਇਹ ਵੇਖਿਆ ਵੀ ਉਹ ਉੱਥੇ ਦਿੱਲੀ ਉਹਦੀ ਡਿਊਟੀ ਚੱਲਦੀ ਪਈ, ਉਹ ਡਿਊਟੀ ਦੇ ਉੱਤੇ ਆ। ਤੁਸੀਂ ਘਰਾਂ ਆ ਕੇ ਤੁਸੀਂ ਸਾਰਾ ਉਹਦਾ ਸਿਸਟਮ ਵਿਗਾੜ ਦਿੱਤਾ। ਤੁਸੀਂ ਇੱਥੋਂ ਤੱਕ ਕਿ ਲੋਕਾਂ ਦੀ ਇੰਨੀ ਜ਼ਮੀਰ ਮਰ ਚੁੱਕੀ ਹੈ, ਤੁਸੀਂ ਪੈਸਾ ਵੀ ਖਾਣਾ ਸ਼ੁਰੂ ਕਰ ਦਿੱਤਾ ਯਾਰ, ਇੰਨੇ ਤੁਸੀਂ ਗਿਰੇ ਹੋਏ ਹੋ ਤੁਸੀਂ। ਫਿਰ ਤੁਸੀਂ ਕਹਿੰਦੇ ਜ਼ਮੀਰ ਦੀ ਸੁਣ, ਤੁਹਾਡੀ ਜ਼ਮੀਰ ਕਿੱਥੇ ਮਰ ਗਈ ਸੀ ਉਸ ਸਮੇਂ? ਅਸੀਂ ਤੁਹਾਡੇ ਬੱਚੇ ਹੀ ਤਾਂ ਹਾਂ, ਅਸੀਂ ਪਿਓ ਤਾਂ ਨਹੀਂ। ਜੇ ਸਾਡੇ ਵਿੱਚ ਕਮੀਆਂ ਨੇ, ਅਣਗਹਿਲੀਆਂ ਨੇ, ਕਦੇ ਤੁਸੀਂ ਕਿਸੇ ਨੂੰ ਕਦੇ ਪੁੱਛਿਆ, ਕਿਸੇ ਜਿਨ੍ਹਾਂ ਜਿਨ੍ਹਾਂ ਕਾਲਜਾਂ ਵਿੱਚ ਅਸੀਂ ਪੜ੍ਹੇ ਹਾਂ, ਕਦੇ ਕਿਸੇ ਕਾਲਜ ਵਾਲੇ ਨੇ ਆ ਕੇ ਪੁੱਛਿਆ ਵੀ ਸਾਰ ਲਈ ਹੈ ਵੀ ਕੀ ਕਾਰਨ ਹੈ, ਕੀ ਹੋਇਆ, ਕੀ ਨਹੀਂ ਹੋਇਆ? ਕਦੇ?